ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦਿਨ ਹੋ ਗਏ ਬੱਚਿਓ ਤੁਹਾਨੂੰ ਮਿਲੇ ਨਹੀਂ। ਅੱਜ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਹਾਂ ਤੇ ਤੁਹਾਨੂੰ ਨੁਸਖੇ ਵਧੀਆ ਦੱਸਾਂਗੇ। ਤੇ ਅੱਜ ਕੱਲ੍ਹ ਠੰਡ 'ਚ ਵੀ ਆਪਾਂ ਨੂੰ ਅੱਖਾਂ ਨੂੰ ਠੰਡ ਲੱਗਦੀ ਹੈ ਤੇ ਉਦੋਂ ਵੀ ਆਪਾਂ ਅੱਖਾਂ 'ਤੇ ਥੋੜ੍ਹਾ ਜਿਹਾ ਆਪਾਂ ਨੂੰ ਲੱਗਦਾ ਹੁੰਦਾ ਭਾਰੀਆਂ ਭਾਰੀਆਂ, ਤੇ ਐਂ ਲੱਗੂ ਵੀ ਕਈ ਵਾਰੀ ਤਾਂ ਆਪਾਂ ਨੂੰ ਐਂ ਲੱਗਦਾ ਧੁੰਦਲਾ ਧੁੰਦਲਾ ਜਿਹਾ ਦੀਂਹਦਾ ਤੇ ਪਾਣੀ ਵੀ ਨਿਕਲਣ ਲੱਗ ਜਾਂਦਾ ਅੱਖਾਂ 'ਚੋਂ। ਤੇ ਬਹੁਤ ਵਧੀਆ ਨੁਸਖਾ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਪਰ ਜੇ ਤੁਸੀਂ ਵਰਤੋਗੇ, ਵਧੀਆ ਹੈ, ਵਰਤਣੇ ਜ਼ਰੂਰ ਚਾਹੀਦੇ ਆ। ਇਹ ਸਿਆਣਿਆਂ ਦੇ ਜਿਹੜੇ ਹੁੰਦੇ ਆ, ਅਜਮਾਏ ਨੁਸਖੇ ਹੁੰਦੇ ਆ ਤੇ ਸਿਆਣਿਆਂ ਨੇ ਵਰਤੇ ਵੀ ਹੁੰਦੇ ਆ ਇਹ। ਤੇ ਅੱਜ ਕੱਲ੍ਹ ਨਿਗਾਹ ਤਾਂ ਬੱਚਿਆਂ ਦੀ ਹੀ ਕਮਜ਼ੋਰ ਆ। ਅਜੇ ਸਗੋਂ ਬਜ਼ੁਰਗਾਂ ਦੀ ਨਿਗਾਹ ਤਾਂ ਫਿਰ ਠੀਕ ਆ, ਤੇ ਬੱਚਿਆਂ ਦੇ ਤਾਂ ਜੰਮਣ ਸਾਰ ਐਨਕਾਂ ਲੱਗ ਜਾਂਦੀਆਂ, ਕਿਉਂਕਿ ਅੱਜ ਕੱਲ੍ਹ ਬੱਚੇ ਮੋਬਾਇਲ ਬਹੁਤ ਵੇਂਹਦੇ ਆ, ਉਹਦੇ ਨਾਲ ਵੀ ਬੱਚਿਆਂ ਦਾ ਬਹੁਤ ਫਰਕ ਪੈਂਦਾ। ਮੋਬਾਇਲ ਤਾਂ ਹੁਣ ਬਸ ਇਹ ਇੱਕ ਜ਼ਿੰਦਗੀ ਬਣ ਗਈ ਮੋਬਾਇਲ ਤਾਂ, ਇਹ ਤੋਂ ਬਿਨਾਂ ਤਾਂ ਬੰਦਾ ਕੱਟ ਹੀ ਨਹੀਂ ਸਕਦਾ ਤੇ ਨਾ ਹੀ ਸਰਦਾ ਇਹ ਤੋਂ ਬਿਨਾਂ। ਹੁਣ ਮਾੜਾ ਜਿਹਾ ਕੋਈ ਬੰਦਾ ਲੇਟ ਹੋ ਗਿਆ, ਅੱਗੇ ਐਂ ਬੁੜੀਆਂ ਟੈਨਸ਼ਨਾਂ ਲਈ ਜਾਂਦੀਆਂ ਸੀ, ਟੈਨਸ਼ਨਾਂ ਨਾਲ ਮਰੀ ਜਾਂਦੀਆਂ ਸੀ, ਤੇ ਹੁਣ ਅਗਲਾ ਫੋਨ ਮਾਰਦਾ ਤੇ ਪਤਾ ਕਰ ਲੈਂਦਾ ਤੇ ਟੈਨਸ਼ਨ ਦੂਰ ਹੋ ਜਾਂਦੀ ਹੈ। ਤੇ ਅੱਗੇ ਤਾਂ ਬੁੱਢੀਆਂ ਵਿਚਾਰੀਆਂ, ਜੇ ਬੰਦੇ ਨੇ ਰਾਤ ਨੂੰ ਹਨੇਰੇ ਆਉਣਾ ਤੇ ਬੁੜੀਆਂ ਨੇ ਤੁਰੀਆਂ ਹੀ ਫਿਰਨਾ ਓਨਾ ਚਿਰ, ਓਨਾ ਚਿਰ ਬਾਹਰ ਨਹੀਂ ਸੀ ਬੰਦ ਕਰਦੀਆਂ ਵੀ ਆਊਗਾ ਤੇ ਫਿਰ ਬਾਹਰ ਖੋਲ੍ਹਾਂਗੇ। ਜਾਂ ਕੋਈ ਜਵਾਕ ਵੀ ਗਿਆ ਖੇਤ ਬੰਨੇ, ਫਿਰ ਵੀ ਐਂ ਲੱਗਦਾ ਸੀ ਜਵਾਕ ਅਜੇ ਆਇਆ ਨਹੀਂ, ਓਨਾ ਚਿਰ ਫਿਰ ਆਪ ਨੂੰ ਜਾਗ ਤਾਂ ਆਉਂਦੀ ਨਹੀਂ, ਤੁਰਿਆ ਹੀ ਫਿਰਦਾ ਬੰਦਾ, ਵੇਂਹਦਾ ਫਿਰਦਾ ਵੀ ਅਜੇ ਆਏ ਨਹੀਂ। ਤੇ ਮੈਂ ਗੱਲ ਕਰਦੀ ਹਾਂ ਤੁਹਾਡੇ ਨਾਲ ਅੱਖਾਂ ਦੀ। ਅੱਖਾਂ ਦੀ ਨਿਗਾਹ ਬਹੁਤ ਹੁਣ ਛੇਤੀ ਘਟੀ ਜਾਂਦੀ ਹੈ, ਤੇ ਥੋੜ੍ਹਾ ਜਿਹਾ ਜੇ ਆਪਾਂ ਪੁਰਾਣੇ ਨੁਸਖੇ ਵਰਤਣ ਲੱਗ ਜਾਈਏ ਨਾ, ਤੇ ਫਰਕ ਪੈਂਦਾ ਹੈ। ਤੇ ਰਾਤ ਨੂੰ ਨਾ ਤੁਸੀਂ ਤ੍ਰਿਫਲਾ ਭਿਉਂ ਦਿਓ। ਤ੍ਰਿਫਲਾ ਹੁੰਦਾ ਹੈ, ਉਹ ਮਿਲ ਜਾਂਦਾ ਹੈ, ਜਾਂ ਉਹ ਤੁਸੀਂ ਘਰੇ ਜੇ ਬਣਾਓ ਤਾਂ ਬਾਹਲੀ ਵਧੀਆ, ਨਹੀਂ ਤਾਂ ਫਿਰ ਪੰਸਾਰੀਆਂ ਤੋਂ ਵੀ ਮਿਲ ਜਾਂਦਾ ਤ੍ਰਿਫਲਾ ਬਣਿਆ ਬਣਾਇਆ। ਤੇ ਤ੍ਰਿਫਲਾ ਜਿਹੜੀ ਬਹੁਤ ਵਧੀਆ ਚੀਜ਼ ਹੈ, ਜੇ ਆਪਾਂ ਉਹਨੂੰ ਲੈ ਵੀ ਲਈਏ ਤਾਂ ਆਪਣੀ ਕਬਜ਼ੀ ਵੀ ਦੂਰ ਹੁੰਦੀ ਹੈ। ਇਹ ਬਹੁਤ ਵਧੀਆ ਚੀਜ਼ਾਂ ਤ੍ਰਿਫਲਾ। ਤ੍ਰਿਫਲਾ ਕੀ ਹੈ? ਔਲਾ ਤੇ ਬਹੇੜਾ ਤੇ ਹਰੜ, ਤਿੰਨੇ ਚੀਜ਼ਾਂ, ਇਹਨੂੰ ਤ੍ਰਿਫਲਾ ਆਖ ਦਿੰਦੇ ਆ। ਇਹੀ ਵਰਤਣਾ ਹੁੰਦਾ। ਤੇ ਤ੍ਰਿਫਲਾ ਚੂਰਨ ਲੈ ਲਓ, ਬਣਾ ਲਓ। ਉਹ ਥੋੜ੍ਹਾ ਜਿਹਾ ਨਾ ਵੀ ਜਿਵੇਂ ਦੋ ਕੁ ਚੁੰਡੀਆਂ ਉਹਨੂੰ ਕਿਸੇ ਕੰਚ ਦੇ ਗਲਾਸ 'ਚ ਪਾ ਲਓ। ਦੋ ਪਾ ਲਓ, ਤਿੰਨ ਪਾ ਲਓ, ਤਿੰਨ ਚੁੰਡੀਆਂ ਭਰ ਕੇ ਪਾ ਲਓ। ਉਹ ਪਾ ਕੇ ਉਹਨੂੰ ਭਿਉਂ ਕੇ ਰੱਖ ਦਿਓ ਰਾਤ ਨੂੰ, ਉੱਤੋਂ ਢੱਕ ਦਿਓ। ਤੜਕੇ ਨਾ ਉਹਨੂੰ ਕੱਪੜੇ 'ਚ ਛਾਣੋ। ਪਾਊਡਰ ਉਹਦਾ ਬਹੁਤ ਬਰੀਕ ਬਣਾਉਣਾ ਹੈ ਪੀਸ ਕੇ, ਤੇ ਉਹਨੂੰ ਨਾ ਕੱਪੜੇ 'ਚ ਪਾ ਲਓ, ਪੁਣ ਲਓ। ਚਿੱਟਾ ਕੱਪੜਾ ਲੈ ਲਓ, ਸਾਫ਼ ਕੱਪੜਾ, ਉਹਨੂੰ ਪੁਣ ਲਓ। ਪੁਣ ਕੇ ਫਿਰ ਰੂੰ ਦਾ ਫੰਬਾ ਲੈ ਲਓ, ਉਹਦੇ 'ਚ ਡੁਬੋ ਡੁਬੋ ਕੇ ਤੇ ਮਾੜਾ ਜਿਹਾ ਨਿਚੋੜ ਕੇ ਤੇ ਉਹ ਅੱਖਾਂ ਤੇ, ਉਹਦੇ ਨਾਲ ਅੱਖਾਂ ਧੋਵੋ ਉੱਤੋਂ। ਇੱਕ ਤਾਂ ਤੁਹਾਡੀ ਉਹਦੇ ਨਾਲ ਨਿਗਾਹ ਵੀ ਠੀਕ ਹੋਊਗੀ ਤੇ ਲਾਲੀ ਵੀ ਦੂਰ ਹੁੰਦੀ ਆ ਅੱਖਾਂ ਦੀ। ਇਹ ਤ੍ਰਿਫਲਾ ਜਿਹੜਾ ਬਹੁਤ ਵਧੀਆ ਚੀਜ਼ ਆ, ਖਾਣਾ ਵੀ ਤੇ ਅੱਖਾਂ ਤੇ ਵੀ ਵਰਤਣਾ। ਇੱਕ ਇਹ ਠੰਡਾ ਹੁੰਦਾ ਹੈ, ਠੰਡਾ ਹੈ, ਹਰੜ ਵੀ ਠੰਡੀ ਹੈ, ਬਹੇੜਾ ਵੀ ਠੰਡਾ ਹੈ। ਇਹ ਜਿਹੜੀਆਂ ਆਹ ਆਪਣੀਆਂ ਗੰਨੀਆਂ ਕਈ ਵਾਰੀ ਮੱਚਣ ਲੱਗ ਜਾਂਦੀਆਂ, ਤੇ ਉਹ ਉਹਦੇ ਵਾਸਤੇ ਬਹੁਤ ਚੰਗਾ ਹੈ ਇਹ, ਤੇ ਨਿਗਾਹ ਦਾ ਫਰਕ ਪਾਉਂਦਾ ਹੈ। ਤ੍ਰਿਫਲਾ ਜਿਹੜੀ ਇਹ ਬਹੁਤ ਵਧੀਆ ਚੀਜ਼ ਹੈ, ਇਹਨੂੰ ਤੁਸੀਂ ਅੱਖਾਂ ਧੋਵੋ, ਭਾਵੇਂ ਉਹ ਪਾਣੀ ਬਚ ਗਿਆ, ਦੁਪਹਿਰੇ ਧੋ ਲਓ ਉਹਦੇ ਨਾਲ ਹੀ, ਸ਼ਾਮ ਨੂੰ ਫਿਰ ਪੈਣ ਲੱਗੇ ਧੋ ਲਓ। ਤੇ ਸੁਬਾਹ ਕੇਰਾਂ ਧੋ ਕੇ ਨਾ, ਤੇ ਫਿਰ ਤੁਸੀਂ ਐਂ ਕਰੋ, ਧਨੀਆ ਕੁੱਟ ਲਓ ਥੋੜ੍ਹਾ ਜਿਹਾ, ਜੇ ਹੋਵੇ ਘਰ ਦਾ ਰੇਹ ਸਪਰੇਅ ਤੋਂ ਬਿਨਾਂ, ਉਹਨੂੰ ਕੁੱਟ ਕੇ ਨਾ ਥੋੜ੍ਹੇ ਜਿਹੇ ਪੱਤੇ ਇੰਨੇ ਕੁ, ਉਹ ਪੱਥਰ ਦੀ ਕੁੰਡੀ ਹੁੰਦੀ ਹੈ ਛੋਟੀ ਜਿਹੀ, ਉਹਦੇ 'ਚ ਕੁੱਟ ਕੇ ਉਹਨੂੰ ਨਿਚੋੜ ਲਓ ਚਿੱਟੇ ਕੱਪੜੇ 'ਚ, ਉਹਨੂੰ ਨਿਚੋੜ ਕੇ ਉਹਦਾ ਰਸ ਕੱਢ ਲਓ। ਉਹ ਦੋ ਦੋ ਬੂੰਦਾਂ ਅੱਖਾਂ 'ਚ ਪਾਓ, ਉਹ ਬਹੁਤ ਠੰਡਕ ਦਿੰਦੀ ਹੈ ਅੱਖਾਂ ਨੂੰ, ਤੇ ਉਹਦੇ ਨਾਲ ਨਿਗਾਹ ਦਾ ਹੀ ਫਰਕ ਪੈਂਦਾ, ਠੰਡਾ ਹੁੰਦਾ। ਬਹੁਤ ਵਧੀਆ ਚੀਜ਼ ਹੈ ਇਹ। ਇਹ ਨੁਸਖਾ ਤੁਸੀਂ ਵਰਤ ਕੇ ਵਰਤਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਚੀਜ਼ ਹੈ ਇਹ। ਤੇ ਜਿਹੜੇ ਪਹਿਲੇ ਵਾਲੇ ਬਜ਼ੁਰਗ ਵਰਤਦੇ ਸੀ ਨਾ ਇਹ ਨੁਸਖੇ, ਤੇ ਉਹ ਇਹੀ ਵਰਤਦੇ ਸੀ। ਉਹ ਦੂਜਾ ਆਹ ਦਵਾਈਆਂ ਦਵੂਈਆਂ ਬਹੁਤ ਘੱਟ ਪਾਉਂਦੇ ਸੀ, ਇਹੋ ਜਿਹਾ ਕੁਛ ਹੀ ਕਰਦੇ ਰਹਿੰਦੇ ਸੀ। ਤੇ ਇਹ ਤੁਸੀਂ ਵੀ ਪੁੱਤ ਵਰਤ ਕੇ ਵੇਖਿਓ, ਨੁਸਖਾ ਬਹੁਤ ਵਧੀਆ।
ਤੇ ਇਹ ਕੋਈ ਵੀ ਪਾ ਸਕਦਾ, ਧਨੀਆ ਨਹੀਂ ਮਾੜਾ, ਪਰ ਹੋਵੇ ਕੋਈ ਰੇਹ ਸਪਰੇ ਤੋਂ ਬਿਨਾਂ ਘਰ ਦਾ ਧਨੀਆ ਹੋਵੇ ਤੇ ਉਹਨੂੰ ਕੁੱਟ ਕੇ ਇੰਨੇ ਕੁ ਪੱਤੇ ਤੇ ਦੋ ਬੂੰਦਾਂ ਤਾਂ ਮਾੜੇ ਜਿਹੇ ਨਾਲ ਨਿਕਲ ਆਉਣੀਆਂ, ਤੇ ਉਹ ਚਿੱਟੇ ਕੱਪੜੇ ਨਿਚੋੜ ਕੇ ਉਹ ਤੁਸੀਂ ਇੱਕ ਵਾਰੀ ਪਾ ਲਓ, ਭਾਵੇਂ ਦੋ ਵਾਰੀ ਪਾ ਲਓ, ਉਹਦਾ ਕੋਈ ਡਰ ਨਹੀਂ। ਇਹ ਬਹੁਤ ਵਧੀਆ ਚੀਜ਼ ਆ ਤੇ ਇਹ ਤੁਸੀਂ ਵਰਤ ਕੇ ਦੇਖਿਓ, ਤੁਹਾਨੂੰ ਫਿਰ ਪਤਾ ਲੱਗੂਗਾ। ਨਿਗਾਹ ਦਾ ਹੀ ਫਰਕ ਪਊ, ਲਾਲੀ ਵੀ ਚੁਗਦਾ ਇਹ, ਤੇ ਕਿਉਂਕਿ ਠੰਡੀ ਚੀਜ਼ ਹੈ। ਤੇ ਨਹੀਂ ਤਾਂ ਫਿਰ ਗਰਮੀ 'ਚ ਤਾਂ ਅੱਖਾਂ ਵੇਖ ਮੱਚਣ ਲੱਗ ਹੀ ਜਾਂਦੀਆਂ, ਤੇ ਸਰਦੀ 'ਚ ਵੀ ਲੱਗਦੀਆਂ ਹੁੰਦੀਆਂ, ਠੰਡ ਨਾਲ ਐਂ ਹੁੰਦੀਆਂ ਔਖੀਆਂ ਜਿਹੀਆਂ ਅੱਖਾਂ, ਤਕਲੀਫ ਜਿਹੀ ਹੁੰਦੀ ਅੱਖਾਂ ਨੂੰ ਠੰਡ ਨਾਲ। ਇਹ ਤੁਸੀਂ ਵਰਤਿਓ। ਤੇ ਆਪਾਂ ਬਾਹਲੀਆਂ ਗੱਲਾਂ ਤਾਂ ਨਹੀਂ ਕਰਦੇ, ਕਿਉਂਕਿ ਜੇ ਬਲੌਗ ਵੱਡਾ ਹੋ ਜੇ ਤਾਂ ਵੇਖਣਾ ਵੀ ਔਖਾ। ਪਰ ਮੈਂ ਤਾਂ ਨੁਸਖਾ ਹੀ ਦੱਸਦੀ ਹੁੰਦੀ, ਛੋਟੇ ਛੋਟੇ ਬਣਾਉਂਦੀ ਹਾਂ, ਬਾਹਲੇ ਵੱਡੇ ਨਹੀਂ ਬਣਾਉਂਦੀ। ਤੇ ਚਲੋ ਆਪਾਂ ਫੇਰ, ਜੇ ਤੁਹਾਨੂੰ ਚੰਗਾ ਲੱਗੇ ਇਹ ਨੁਸਖਾ ਤੇ ਤੁਸੀਂ ਅੱਗੇ ਸ਼ੇਅਰ ਕਰ ਦਿਓ ਤੇ ਹੋਰਾਂ ਨੂੰ ਵੀ, ਹੋਰਾਂ ਕੋਲ ਵੀ ਜਾ ਵੜੇ, ਹੋਰਾਂ ਨੂੰ ਵੀ ਪਤਾ ਲੱਗ ਜੇ ਨੁਸਖੇ ਦਾ। ਤੇ ਨਾਲੇ ਤੁਹਾਡਾ ਭਲਾ, ਨਾਲੇ ਅਗਲੇ ਦਾ ਭਲਾ। ਤੇ ਨਾਲੇ ਮੈਨੂੰ ਲਿਖ ਕੇ ਪਾਇਓ ਵੀ ਨੁਸਖਾ ਠੀਕ ਹੈ, ਜੇ ਗਲਤ ਹੈ ਫਿਰ ਵੀ ਤੁਸੀਂ ਪਾਇਓ। ਤੇ ਅਜਮਾਏ ਨੁਸਖੇ ਹੁੰਦੇ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।